ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਆ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਨਹੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਅਸੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਅਸੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਕੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਅਸੀਂ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ, ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ, ਐਨ ਭਰ ਕੇ, ਆਨੰਦ ਨਾਲ ਚੱਲਦੀ ਹੈ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਗਿਆਨੀ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉਦਾਸੀਨ।